ਅੱਜ ਕੁਰਾਲੀ ਦੀ ਧਰਮਸ਼ਾਲਾ ਦੇ ਵਿੱਚ ਇੱਕ ਸਮੂਹਿਕ ਕੁੜੀਆਂ ਦੇ ਵਿਆਹ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਸ ਦੇ ਵਿੱਚ ਦੋ ਕੁੜੀਆਂ ਦਾ ਵਿਆਹ ਵੀ ਕੀਤਾ ਗਿਆ ਅਤੇ ਘੱਟ ਗਿਣਤੀ ਦੇ ਚੇਅਰਮੈਨ ਇਕਬਾਲ ਸਿੰਘ ਲਾਲਪੁਰਾ ਵੀ ਇੱਥੇ ਪੁੱਜੇ ਸਨ। ਇਸ ਤੋਂ ਇਲਾਵਾ ਹੋਰ ਵੀ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਇੱਥੇ ਪੁੱਜੇ ਸਨ ਤੇ ਗੱਲਬਾਤ ਵੀ ਕਰਦੇ ਆ ਪ੍ਰਬੰਧਕਾਂ ਦੇ ਨਾਲ ਤੇ ਆਖਰ ਜਾਣਦੇ ਆ ਕਿੰਨਵਾਂ ਸਮੂਹਿਕ ਵਿਆਹ ਦਾ ਪ੍ਰੋਗਰਾਮ ਜਿਹੜਾ ਉਹਨਾਂ ਵੱਲੋਂ ਕੀਤਾ ਗਿਆ ਤੇ ਇਕਬਾਲ ਸਿੰਘ ਲਾਲਪੁਰਾ ਅਤੇ ਕਾਂਗਰਸੀ ਆਗੂ ਗੁਰਪ੍ਰਤਾਪ ਸਿੰਘ ਪੜਿਆਲਾ ਕੀ ਕਹਿ ਰਹੇ ਨੇ।
ਸਰ, ਵਿਆਹ ਦਾ ਪ੍ਰੋਗਰਾਮ ਕਰਵਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਸ਼ਮੂਲੀਅਤ ਕੀਤੀ ਹੈ, ਚੰਗਾ ਉਪਰਾਲਾ ਕੀਤਾ ਜਾ ਰਿਹਾ ਹੈ।
ਭਾਈ ਜੈਤਾ ਜੀ ਸੁਸਾਇਟੀ ਨੇ ਸਮਾਜ ਸੇਵਾ ਦਾ ਇਹ ਕੰਮ ਕੀਤਾ। ਮੈਂ ਇਹਨਾਂ ਨੂੰ ਵਧਾਈ ਦੇਣ ਲਈ ਹਾਜ਼ਰ ਹੋਇਆ। ਸਮਾਜ ਨੂੰ ਜਿਹੜੇ ਬਿਨਾਂ ਦਾਜ ਦਹੇਜ ਤੋਂ ਵਿਆਹ ਹੋਣੇ ਔਰ ਜਿਹੜੇ ਪਰਿਵਾਰ ਲੋੜਵੰਦ ਹੈ, ਉਹਨਾਂ ਦੀ ਮਦਦ ਕਰਨੀ, ਇਹ ਬਹੁਤ ਜ਼ਰੂਰੀ ਹੈ। ਤੋ ਇਹ ਸੁਸਾਇਟੀ ਲਗਾਤਾਰ ਕੰਮ ਕਰ ਰਹੀ ਹੈ। ਮੈਂ ਇਹਨਾਂ ਸਾਰੇ ਵੀਰਾਂ ਨੂੰ ਮੁਬਾਰਕਬਾਦ ਦਿੰਦਾ। ਉਹਨਾਂ ਬੱਚਿਆਂ ਦੇ ਜਿਨ੍ਹਾਂ ਦੇ ਅੱਜ ਆਨੰਦ ਕਾਰਜ ਪੜ੍ਹੇ ਗਏ ਆ, ਉਹਨਾਂ ਲਈ ਵੀ ਚੰਗੇ ਭਲੇ ਜੀਵਨ ਦੀ ਅਰਦਾਸ ਕਰਦਾ।
ਲਗਾਤਾਰ ਪੰਜਾਬ ਦੇ ਵਿੱਚ ਬੁਲਡੋਜ਼ਰ ਫੇਰਿਆ ਜਾ ਰਿਹਾ, ਜਿਨ੍ਹਾਂ ਨੂੰ ਮਾਨਯੋਗ ਅਦਾਲਤ ਵੱਲੋਂ ਸਜ਼ਾ ਦਿੱਤੀ ਗਈ ਹੈ। ਸਰ, ਕਿੱਦਾਂ ਦੇਖਦੇ ਹੋ? ਸਜ਼ਾ ਤਾਂ ਸਰਕਾਰ ਆਪ ਸਜ਼ਾ ਤਾਂ ਮਿਲ ਗਈ, ਉਸ ਤੋਂ ਬਾਅਦ ਵੀ ਜਿਹੜੇ ਮਕਾਨ ਢਾਏ ਜਾ ਰਹੇ ਨਸ਼ੇ ਦੇ।
ਦੇਖੋ, ਨਸ਼ੇ ਪੰਜਾਬ ਦੀ ਸਭ ਤੋਂ ਵੱਡੀ ਸਮੱਸਿਆ ਹੈ ਇਸ ਵੇਲੇ ਔਰ ਇਹ ਬੜੇ ਲੰਬੇ ਸਮੇਂ ਤੋਂ ਚੱਲ ਰਹੀ ਹੈ। ਜਿਹੜੇ ਅਸਲ ਨਸ਼ੇ ਦੇ ਵਪਾਰੀ ਨੇ ਵੱਡੇ, ਉਹਨਾਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ ਹੈ ਔਰ ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਉਹ ਹੋਣੀ ਚਾਹੀਦੀ ਹੈ। ਕਿਸੇ ਲਈ ਸਿਰਫ ਇਸ ਕਰਕੇ ਅਖਬਾਰੀ ਚਰਚੇ ਬਣਾਉਣ ਵਾਸਤੇ ਜਾਂ ਲੋਕਾਂ ਨੂੰ ਦੱਸਣ ਵਾਸਤੇ ਕਿ ਅਸੀਂ ਕਿਸੇ ਦਾ ਮਕਾਨ ਢਾਹ ਦਿੱਤਾ, ਇਸ ਗੱਲ ਤੋਂ ਗੁਰੇਜ਼ ਕਰਨਾ ਚਾਹੀਦਾ। ਲੇਕਿਨ ਅਸਲ ਜਿਹੜੇ ਵੱਡੇ ਵਪਾਰੀ ਨੇ, ਵੱਡੇ ਲੋਕ ਹੈ, ਉਹਨਾਂ ਸਾਰਿਆਂ ਨੂੰ ਫੜਨਾ ਵੀ ਚਾਹੀਦਾ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈ। ਪਹਿਲੀ ਗੱਲ ਤਾਂ ਆਪ ਹੈ ਕਿ ਜਿਹੜੀ ਸਰਕਾਰ ਹੈ, ਪਹਿਲਾਂ ਆਪ ਆਪਣੇ ਆਪ ਨੂੰ ਸਪਸ਼ਟ ਕਰੇ ਕਿ ਉਹ ਨਸ਼ਿਆਂ ਤੋਂ ਰਹਿਤ ਹੈਗੀ ਆ। ਤੇ ਜੇ ਸਰਕਾਰ ਹੀ ਨਸ਼ਿਆਂ 'ਚ ਫਸੀ ਹੋਈ ਹੈ, ਮੱਛੀ ਉੱਪਰੋਂ ਖਰਾਬ ਹੁੰਦੀ ਹੈ, ਥੱਲਿਓਂ ਖਰਾਬ ਨਹੀਂ ਹੁੰਦੀ, ਤੇ ਸਰਕਾਰ ਆਪਣੇ ਆਪ ਨੂੰ ਠੀਕ ਕਰ ਲਏਗੀ ਤੇ ਬਾਕੀ ਸਭ ਕੁਝ ਠੀਕ ਹੋ ਜਾਏਗਾ।
ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਸਰ ਨਸ਼ੇ ਨਾਲ ਫੜੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ? ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਦੇਖੋ, ਅੱਜ ਤੋਂ ਮੈਂ ਵੀ ਪੰਜਾਬ ਪੁਲਿਸ ਸਰਵਿਸ ਕੀਤੀ ਹੈ। 2006-7 ਵਿੱਚ ਵੀ ਤਕਰੀਬਨ 7-8% ਪੁਲਿਸ ਦੇ ਕਰਮਚਾਰੀ ਨਸ਼ਾ ਕਰਨ ਦੇ ਆਦੀ ਸੀ। ਮੈਂ ਉਦੋਂ ਇੱਕ ਆਰਡਰ ਕੀਤਾ ਸੀ ਐਜ਼ ਡਿਸਟ੍ਰਿਕਟ ਐਸਐਸਪੀ ਕਿ ਜੇ ਇਹਨਾਂ ਨੂੰ ਪਹਿਲਾਂ ਤਾਂ ਇਲਾਜ ਕਰਾਇਆ ਜਾਵੇ, ਫਿਰ ਇਹ ਵੀ ਪਤਾ ਕੀਤਾ ਜਾਵੇ ਕਿ ਇਹ ਨਸ਼ਾ ਕਿਹਦੇ ਕੋਲੋਂ ਲੈਂਦੇ ਆ, ਤੇ ਉਹ ਨਸ਼ਿਆਂ ਦੇ ਵਪਾਰੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਸੋ ਪੁਲਿਸ ਦੇ ਕਰਮਚਾਰੀ ਵੀ ਇਸੇ ਸਮਾਜ ਦਾ ਹਿੱਸਾ, ਤੇ ਉਹਨਾਂ ਤੇ ਵੀ ਜਿਹੜੀ ਹੈ, ਉਹਨਾਂ ਦਾ ਵੀ ਦੋਵੇਂ ਕੰਮ, ਉਹਨਾਂ ਦਾ ਇਲਾਜ ਵੀ ਹੋਣਾ ਚਾਹੀਦਾ। ਉਹ ਸਗੋਂ ਜ਼ਿਆਦਾ ਬਿਹਤਰ ਦੱਸ ਸਕਦੇ ਆ ਕਿ ਕਿਹੜੇ ਨਸ਼ਿਆਂ ਦੇ ਵੱਡੇ ਵਪਾਰੀ ਆ, ਤਾਂ ਕਿ ਉਹ ਫੜੇ ਜਾਣ ਤੇ ਉਹਨਾਂ ਦੇ ਖਿਲਾਫ ਕਾਰਵਾਈ ਹੋਵੇ।
ਕਿਸਾਨ ਫਿਰ ਸੜਕਾਂ ਤੇ ਨੇ, ਲਗਾਤਾਰ ਮੀਟਿੰਗਾਂ ਵੀ ਹੋ ਰਹੀਆਂ ਨੇ, ਸਿੱਟਾ ਕੋਈ ਨਹੀਂ। ਕੀ ਲੱਗਦਾ ਬਣਨਾ ਕੀ ਚਾਹੀਦਾ ਤੇ ਕੀ ਲੱਗਦਾ ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ?
ਦੇਖੋ, ਕਿਸਾਨੀ ਘਾਟੇ ਦਾ ਸੌਦਾ ਹੈ। ਕਿਸਾਨੀ ਨੂੰ ਲਾਹੇਵੰਦ ਬਣਾਉਣ ਲਈ ਜਾਂ ਤਾਂ ਸਹਾਇਕ ਧੰਦੇ ਨਾਲ ਸ਼ੁਰੂ ਕੀਤੇ ਜਾਣ ਜਾਂ ਐਗਰੀਕਲਚਰ ਬੇਸ ਇੰਡਸਟਰੀ ਲਾਈ ਜਾਵੇ। ਜਿਹੜੇ ਧਰਨੇ, ਹੜਤਾਲਾਂ, ਇਹ ਸੰਕੇਤਕ ਹੁੰਦੀਆਂ ਨੇ। ਇੱਕ ਵਾਰੀ ਸਰਕਾਰ ਨੂੰ ਦੱਸਣਾ ਕਿ ਅਸੀਂ ਨੀਤੀ ਨਾਲ ਸਹਿਮਤ ਨਹੀਂ, ਲੇਕਿਨ ਸਮੱਸਿਆ ਦਾ ਹੱਲ ਮਿਲ ਬੈਠ ਕੇ ਗੱਲਬਾਤ ਰਾਹੀਂ ਹੋ ਸਕਦਾ ਹੈ, ਜਿਹਦੇ ਲਈ ਕੇਂਦਰ ਸਰਕਾਰ ਨੇ ਪਹਿਲਾਂ ਵੀ ਗੱਲ ਕੀਤੀ ਹੈ, ਹੁਣ ਵੀ ਗੱਲ ਕੀਤੀ ਹੈ। ਲੇਕਿਨ ਜਿਹੜੀ ਸਰਕਾਰ, ਰਾਜ ਦੀ ਸਰਕਾਰ ਹੈ, ਉਹਨਾਂ ਨੇ ਪੁਰਾਣੇ ਖੇਤੀ ਕਾਨੂੰਨਾਂ ਦਾ ਇਸ ਕਰਕੇ ਵਿਰੋਧ ਕੀਤਾ ਸੀ ਕਿ ਖੇਤੀ ਸਟੇਟ ਸਬਜੈਕਟ ਹੈ। ਜੇ ਸਟੇਟ ਸਬਜੈਕਟ ਹੈ ਤਾਂ ਸਟੇਟ ਦੱਸੇ ਨਾ ਪਿਛਲੇ 5 ਸਾਲ 'ਚ ਉਹਨਾਂ ਨੇ ਖੇਤੀ ਨੂੰ ਲਾਹੇਵੰਦ ਬਣਾਉਣ ਲਈ ਕੀ ਕੀਤਾ। ਸਾਡੇ ਇੱਕ ਪੁਰਾਣੀ ਐਗਰੀਕਲਚਰ ਯੂਨੀਵਰਸਿਟੀ ਹੈ, ਇੱਥੇ ਖੋਜ ਹੀ ਨਹੀਂ ਹੋ ਰਹੀ। ਉਸ ਤੋਂ ਇਲਾਵਾ ਉਹਦੇ ਕਿਤੇ ਐਕਸਟੈਂਸ਼ਨ ਸੈਂਟਰ ਸਾਰੇ ਡਿਸਟ੍ਰਿਕਟ 'ਚ ਨਹੀਂ ਹੈਗੇ। ਅਸੀਂ ਨਾ ਤਾਂ ਖੋਜ ਕਰ ਰਹੇ ਹਾਂ ਖੇਤੀ ਦੇ ਚੰਗੇ ਬੀਜ ਬਣਨ, ਨਾ ਅਸੀਂ ਮਾਰਕੀਟਿੰਗ ਦਾ ਪ੍ਰਬੰਧ ਕਰ ਰਹੇ ਹਾਂ ਕਿ ਯੋਗ ਪੈਸਾ ਮਿਲੇ, ਕੁਆਲਿਟੀ ਵੀ ਇਹਨਾਂ ਦੀ ਅੱਛੀ ਹੋਣੀ ਚਾਹੀਦੀ ਹੈ। ਸੋ ਇਸ ਕਰਕੇ ਸਭ ਤੋਂ ਵੱਡਾ ਗੁਨਾਹ ਜਿਹੜਾ ਹੈ ਉਹ ਰਾਜ ਦੀ ਸਰਕਾਰ ਦਾ ਹੈ, ਜਿਹੜੀ ਕਿਸਾਨਾਂ ਦੇ ਨਾਲ ਨਹੀਂ ਖੜੀ ਹੁੰਦੀ।
ਕੇਂਦਰ ਸਰਕਾਰ ਵੱਲੋਂ ਜੋ ਵੀ ਹੋ ਸਕਦਾ ਹੈ, ਪੂਰੇ ਦੇਸ਼ ਵਿੱਚ ਹੋ ਰਿਹਾ। ਸਾਰੇ ਦੇਸ਼ ਦਾ ਕਿਸਾਨ ਹਰਿਆਣੇ ਸਮੇਤ ਉਹ ਇਸ ਗੱਲ ਤੋਂ ਖੁਸ਼ ਹੈ, ਭਾਵੇਂ ਅਸੀਂ ਕਿਸਾਨ ਸਨਮਾਨ ਨਿਧੀ ਹੋਵੇ, ਯੂਰੀਆ ਦੇ ਰੇਟ ਘੱਟ ਹੋਣ, ਦੂਜੀ ਗੱਲਾਂ ਜੋ ਵੀ ਕਿਸਾਨ ਨਾਲ ਹੋ ਸਕਦੀਆਂ। ਸਰਕਾਰ ਨੇ ਕਾਰਖਾਨੇ ਲਾਏ ਹੈ, ਇੰਡਸਟਰੀ ਬਣਾਈ ਹੈ ਐਗਰੀਕਲਚਰ ਨੂੰ, ਤੇ ਪੰਜਾਬ ਦਾ ਕਿਸਾਨ ਕਿਉਂ ਪਿੱਛੇ ਰਹਿ ਗਿਆ? ਅਸੀਂ ਜਿਹੜੇ ਵੀ ਰਾਜਨੀਤਿਕ ਲੋਕ ਆਉਂਦੇ ਆ, ਉਹ ਐਜੀਟੇਸ਼ਨ ਨੂੰ ਪ੍ਰਮੋਟ ਕਰਦੇ ਆ। ਅੱਜ ਪੰਜਾਬ ਦਾ ਜੋ ਅੱਜ ਦੇ ਹਾਲਾਤ ਹੈ, ਉਹ ਇਸੇ ਕਰਕੇ ਹੈ ਕਿ ਅਸੀਂ ਆਪਣੀ ਜ਼ਿੰਮੇਵਾਰੀ ਨੂੰ ਛੱਡ ਕੇ ਆਪਣੀ ਜ਼ਿੰਮੇਵਾਰੀ ਦੂਜਿਆਂ ਦੇ ਗਲ ਪਾਉਣ ਦੀ ਕੋਸ਼ਿਸ਼ ਕਰਦੇ। ਆਪ ਜ਼ਿੰਮੇਵਾਰ ਬਣੀਏ ਖੇਤੀ ਦੀ, ਅਸੀਂ ਜ਼ਿੰਮੇਵਾਰੀ ਲਈਏ। ਮੈਂ ਆਪ ਕਿਸਾਨ ਹਾਂ, ਮੈਂ ਆਪ ਕਹਿੰਦਾ ਕਿ ਖੇਤੀ ਘਾਟੇ ਵਾਧਾ ਸੌਦਾ ਹੈ। ਅਸੀਂ ਕੋਈ ਵੀ ਫਸਲ ਬੀਜ ਲਈਏ, ਅਸੀਂ ਮਾਰਕੀਟ 'ਚ ਪ੍ਰੋਪਰਲੀ ਵੇਚ ਨਹੀਂ ਸਕਦੇ, ਤੇ ਇਹਦਾ ਪ੍ਰਬੰਧ ਕੇਂਦਰ ਸਰਕਾਰ ਤੋਂ ਇਲਾਵਾ ਰਾਜ ਸਰਕਾਰ ਦੀ ਵੱਡੀ ਜ਼ਿੰਮੇਵਾਰੀ ਹੈ, ਜਿਹਨੂੰ ਕਰਨਾ ਚਾਹੀਦਾ।
ਪੰਜਾਬ ਤੋਂ ਸਰ ਅਫੀਮ ਦੀ ਖੇਤੀ ਹੋਣੀ ਚਾਹੀਦੀ ਹੈ?
ਦੇਖੋ, ਇਹ ਇੱਕ ਵੱਡਾ ਸਬਜੈਕਟ ਹੈ। ਮੈਂ ਇਹ ਕਹਿੰਦਾ ਕਿ ਇਹ ਸਮੱਸਿਆ ਨਸ਼ਿਆਂ ਦੀ, ਮੈਂ ਤਾਂ ਇਸ ਗੱਲ ਤੇ ਹੈ ਕਿ ਇਤ ਮਦ ਪੀਤੇ ਨਾਨਕਾ ਬਹੁਤੇ ਖੱਟੀਏ ਵਿਕਾਰ। ਅਸੀਂ ਇਹ ਨਸ਼ਾ ਰਹਿਤ ਸਮਾਜ ਦਾ ਪੰਜਾਬ, ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ। ਗੁਰਮਤਿ ਜਿਹੜੀ ਹੈ ਨਸ਼ਿਆਂ ਦੇ ਕਦੇ ਕਿਸੇ ਦੀ ਵੀ ਨਾਲ ਹਮਾਇਤ ਨਹੀਂ ਕਰਦੀ। ਅਸੀਂ ਤਾਂ ਨਾਮ ਖੁਮਾਰੀ ਨਾਨਕਾ ਵਾਲੇ ਲੋਕ ਹੈਗੇ ਆ। ਚੜ੍ਹਦੀ ਕਲਾ ਵਾਲਾ ਬੰਦੇ ਨੂੰ ਕਿਸੇ ਵੀ ਹੋਰ ਠੁੰਮਣੇ ਦੀ ਲੋੜ ਨਹੀਂ ਹੁੰਦੀ। ਅਸੀਂ ਦਿਨ ਵੀ ਸ਼ੁਰੂ ਕਰਦੇ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਸੋ ਸਾਡਾ ਤਾਂ ਇੱਕ ਗੁਰਮਤਿ ਦਾ ਆਪਣਾ ਸਿਧਾਂਤ ਹੈਗਾ, ਪੰਜਾਬ ਚੜ੍ਹਦੀ ਕਲਾ 'ਚ ਹੋਵੇ, ਪੰਜਾਬ ਅੱਗੇ ਵਧੇ, ਤੇ ਉਹ ਜਿਹੜੇ ਸਾਡੇ ਪਹਿਲੇ ਪੰਜਾਬੀ ਜਿਵੇਂ ਕਰਦੇ ਸੀ, ਅਸੀਂ ਆਪਣੇ ਉਹਨਾਂ ਬਜ਼ੁਰਗਾਂ ਨੂੰ ਵੇਖੀਏ ਤੇ ਉਹਨੂੰ ਲੈ ਕੇ ਚੱਲੀਏ। ਪੰਜਾਬ ਨਸ਼ਾ ਮੁਕਤ ਹੋਣਾ ਚਾਹੀਦਾ ਹੈ। ਇੱਕ ਨਸ਼ੇ ਨੂੰ ਛੱਡ ਕੇ ਦੂਜੇ ਨਸ਼ੇ ਤੇ ਲਾ ਦਈਏ, ਦੂਜੇ ਤੇ ਛੱਡ ਕੇ ਤੀਜੇ ਨੂੰ ਲਾ ਦਈਏ, ਇਹ ਗੱਲ ਜਿਹੜੀ ਹੈ ਮੈਂ ਸਮਝਦਾ ਇਹਦੇ ਤੋਂ ਆਪਾਂ ਨੂੰ ਸਾਰੇ ਸਮਾਜ ਨੂੰ ਬਹਿ ਕੇ ਚਿੰਤਨ ਕਰਨਾ ਚਾਹੀਦਾ। There should be no shortcut method.
Sir, ਆਖਰੀ ਸਵਾਲ ਹੈ ਜੀ, ਦਿੱਲੀ ਦੇ ਵਿੱਚ ਜਿਹੜੇ ਆਮ ਆਦਮੀ ਦੇ ਪਾਰਟੀ ਦੇ ਵਿਧਾਇਕ ਹੈ, ਉਹ ਬੀਜੇਪੀ ਨੂੰ ਕੋਸ ਨੇ 2500 ਰੁਪਏ ਪੈਨਸ਼ਨ ਮਹਿਲਾ ਨੂੰ ਜਾਰੀ ਕੀਤਾ ਜਾਵੇ, ਜਦ ਕਿ ਪੰਜਾਬ 'ਚ 3 ਸਾਲ ਹੋ ਗਏ।
ਗੱਲ ਇਹ ਹੈ, ਝਾੜੂ ਦੋ ਕੰਮ ਕਰਦਾ ਹੈ। ਇੱਕ ਤਾਂ ਸਮਾਜ ਦੀ ਸਫਾਈ ਕਰਦਾ ਗਰਾਊਂਡ ਤੇ, ਇੱਕ ਗੰਦ ਇਕੱਠਾ ਵੀ ਕਰਦਾ। ਸਾਡੇ ਪੰਜਾਬੀਆਂ ਤੋਂ ਕਿਤੇ ਗੰਦ ਇਕੱਠਾ ਹੋ ਕੇ ਅਸੈਂਬਲੀ 'ਚ ਚਲਾ ਗਿਆ। ਇਸੇ ਕਰਕੇ ਐਮਐਲਏ ਸਾਹਿਬਾਨ ਦੇ ਜੀਵਨ ਤੇ ਉਹਨਾਂ ਤੋਂ ਟਰੱਕ ਯੂਨੀਅਨ ਤੋਂ ਪੈਸੇ ਲੈਣ ਦੇ ਹਰ ਤਰ੍ਹਾਂ ਦੇ ਦੋਸ਼ ਲੱਗ ਰਹੇ ਆ। ਸਰਕਾਰ ਆਪਣੀ ਸਫਾਈ ਕਰੇ ਨਾ, ਤੇ ਫੇਰ ਅੱਗੇ ਗੱਲ ਹੋਏਗੀ। ਸੋ ਇਹ ਗੱਲਾਂ ਕਰਨੀਆਂ ਜਿਹੜੀਆਂ ਨਾ ਉਹ ਬੇਕਾਰ ਹੈਗੀਆਂ। ਭਾਰਤੀ ਜਨਤਾ ਪਾਰਟੀ ਇਸ ਗੱਲ ਦੀ ਗਰੰਟੀ ਲੈਂਦੀ ਹੈ ਕਿ ਜਿਹੜੀ ਗੱਲ ਮੂੰਹ ਤੋਂ ਕੱਢੀ ਜਾਏਗੀ, ਉਹ ਪੂਰੀ ਕੀਤੀ ਜਾਏਗੀ।
ਕਹਿਣਾ ਚਾਹੁੰਦੇ ਹੋ?
ਅੱਜ ਕੁਰਾਲੀ ਵਿਖੇ ਜੋ ਭਾਈ ਜੈਤਾ ਜੀ ਚੈਰੀਟੇਬਲ ਟਰਸਟ ਵੱਲੋਂ ਸਮੂਹਿਕ ਕੁੜੀਆਂ ਦੇ ਵਿਆਹ ਕੀਤੇ ਗਏ ਨੇ, ਇਹ ਇੱਕ ਸ਼ਲਾਘਾਯੋਗ ਕਦਮ ਹੈ ਤੇ ਵਧਾਈ ਦਿੰਦਾ ਕਲੱਬ ਦੇ ਸਾਰੇ ਮੈਂਬਰਾਂ ਨੂੰ, ਪ੍ਰਧਾਨ ਨੂੰ ਪਰਮਜੀਤ ਸਿੰਘ ਸ਼ੰਮਾ ਜੀ, ਸਾਡੇ ਭਰਾ ਜਸਵਿੰਦਰ ਸਿੰਘ ਜੀ ਤੇ ਸਿਮਰਨਜੋਤ ਉਹਨਾਂ ਨੂੰ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਤੇ ਆਪਾਂ ਨੂੰ ਸਾਰਿਆਂ ਨੂੰ ਸੰਸਾਰ ਦੇ ਵਿੱਚ ਵਿਚਰਦੇ ਹੋਏ ਇਹ ਬਿਲਕੁਲ ਧਿਆਨ ਵਿੱਚ ਗੱਲ ਰੱਖਣੀ ਚਾਹੀਦੀ ਹੈ ਵੀ ਇੱਕ ਦੂਜੇ ਦੀ ਆਪਾਂ ਮਦਦ ਕਰ ਸਕੀਏ, ਇੱਕ ਦੂਜੇ ਦੇ ਕੰਮ ਆ ਸਕੀਏ। ਇਹ ਬਹੁਤ ਚੰਗਾ ਉਪਰਾਲਾ ਹੈ। ਮੈਨੂੰ ਸੁਣਨ ਚ ਆਇਆ ਵੀ ਖਾਲਸਾ ਏਡ ਵੱਲੋਂ ਵੀ ਅੱਜ ਦੇ ਸਮਾਰੋਹ ਦੇ ਵਿੱਚ ਸ਼ਿਰਕਤ ਕੀਤੀ ਗਈ ਹੈ, ਕੋਈ ਮਦਦ ਕੀਤੀ ਗਈ ਹੈ। ਸਾਰਿਆਂ ਦਾ ਧੰਨਵਾਦ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ।
ਸਰ, ਅੱਜ ਸਮੂਹਿਕ ਕੁੜੀਆਂ ਦੇ ਵਿਆਹ ਕੀਤੇ ਗਏ ਆ, ਕਿਹੜੇ ਕਲੱਬ ਵੱਲੋਂ ਕੀਤੇ ਗਏ ਨੇ, ਕਿੰਨੇ ਕੁੜੀਆਂ ਦੇ ਵਿਆਹ ਕੀਤੇ ਗਏ ਨੇ ਤੇ ਕੌਣ ਆਇਆ ਸੀ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਨਗਰ ਖੇੜਾ ਧਰਮਸ਼ਾਲਾ ਵਿਖੇ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰਸਟ, ਭਾਈ ਜੈਤਾ ਜੀ ਚੈਰੀਟੇਬਲ ਟਰਸਟ, ਭਾਈ ਨੱਥਾ ਜੀ ਅਬਦੁੱਲਾ ਜੀ ਢਾਡੀ ਸਭਾ ਵੱਲੋਂ ਸਮੂਹਿਕ ਵਿਆਹ ਕੀਤੇ ਗਏ ਹਨ ਅਤੇ ਧਰਮਸ਼ਾਲਾ ਦੇ ਵਿੱਚ, ਜਿਨ੍ਹਾਂ ਦੇ ਵਿੱਚ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਸਾਹਿਬ, ਬਾਬਾ ਸਿਮਰਜੋਤ ਸਿੰਘ ਜੀ ਖਾਲਸਾ ਭੱਟੀ ਵਾਲੇ ਅਤੇ ਹੋਰ ਮਹਾਨ ਸ਼ਖਸੀਅਤਾਂ ਗੁਰਪ੍ਰਤਾਪ ਸਿੰਘ ਜੀ ਪਟਿਆਲਾ, ਉਹ ਇੱਥੇ ਪਹੁੰਚੇ ਸਨ।
ਜੀ, ਕੀ ਕਹਿਣਾ ਚਾਹੁੰਦੇ ਹੋ? ਚੰਗਾ ਉਪਰਾਲਾ ਕੀਤਾ ਗਿਆ, ਤੁਸੀਂ ਵੀ ਪਹੁੰਚੇ ਹੋ ਅੱਜ।
ਦੇਖੋ ਜੀ, ਇਹ ਪਰਮਜੀਤ ਸਿੰਘ ਸ਼ੰਮਾ ਜੀ ਦਾ ਤੇ ਉਹਨਾਂ ਦੀ ਸਮੁੱਚੀ ਟੀਮ ਦਾ ਜੈਲਜਾਰ ਚਾੜੀਆਂ ਜੀ ਦੀ ਯਾਦ ਦੇ ਵਿੱਚ, ਜੋ ਸਾਡੇ ਵਿਚਕਾਰ ਨੇੜੇ ਬਹੁਤ ਸਾਡੇ ਸਤਿਕਾਰਯੋਗ ਸੀਗੇ, ਬਹੁਤ ਬੜਾ ਉਪਰਾਲਾ ਏ। ਅੱਜ ਇਸਤਰੀਆਂ ਦਾ ਦਿਨ ਹੈ, ਜਿਹੜਾ ਬਾਈ ਨੇ ਕਹਿ ਲਓ ਵੀ ਆਪਾਂ ਕਹਿ ਦਿੰਦੇ ਆ ਵੀ ਇੱਕ ਧੀ ਹੋ ਗਈ ਸੀ ਸਾਡੇ, ਇੱਕ ਧੀ ਦਾ ਅਸੀਂ ਕੰਨਿਆਦਾਨ ਕਰਕੇ ਵੀ ਲੱਖਾਂ ਪੁੰਨ ਕਮਾ ਲਿਆ। ਮੈਂ ਤਾਂ ਇਹ ਗੱਲ ਕਹੂੰਗਾ ਕਿ ਪਰਮਜੀਤ ਸਿੰਘ ਸ਼ੰਮਾ ਜੀ ਨੇ ਤੇ ਉਹਦੀ ਸਮੁੱਚੀ ਟੀਮ ਨੇ ਇਹਨਾਂ ਬੱਚਿਆਂ ਦੇ ਵਿਆਹ ਕਰਕੇ ਇਹ ਕਹਿ ਲਓ ਵੀ ਪਤਾ ਨਹੀਂ ਕਿੰਨਾ ਕੁ ਪੁੰਨ ਕਮਾ ਲਿਆ, ਵੀ ਉਹ ਪਰਮਾਤਮਾ ਜਾਣਦਾ ਏ, ਸਤਿਗੁਰ ਅਕਾਲ ਪੁਰਖ ਜਾਣਦਾ ਏ। ਇਹ ਬਹੁਤ ਵਧੀਆ ਗੱਲ ਕੀਤੀ ਇਹਨਾਂ ਨੇ। ਮੈਂ ਤਾਂ ਕਹਿੰਦਾ ਵੀ ਐਦਾਂ ਦੀਆਂ ਸੰਸਥਾਵਾਂ ਅੱਗੇ ਹੋਰ ਵਧ ਕੇ ਆਉਣੀਆਂ ਚਾਹੀਦੀਆਂ ਏ, ਤਾਂ ਕਿ ਜਿਹੜੇ ਹੋਰ ਲੋੜਵੰਦ ਪਰਿਵਾਰ ਹੈ, ਉਹਨਾਂ ਦੇ ਬੱਚਿਆਂ ਦਾ ਸਹਾਰਾ ਬਣ ਕੇ ਉਹਨਾਂ ਨੂੰ ਆਪਾਂ ਵਿਆਹ ਕਰਕੇ ਉਹਨਾਂ ਨੂੰ ਉਹਨਾਂ ਦੇ ਸਸੁਰਾਲ ਤੱਕ ਪੁੱਜਦੇ ਕਰੀਏ।
ਦੇਣੀ ਬਣਦੀ ਹੈ ਬੜੇ ਹਿਸਾਬ ਨਾਲ, ਕਿਉਂਕਿ ਇੱਥੇ ਸਮਾਜ ਸੇਵੀ ਵੱਡਾ ਵੱਡਾ ਉਪਰਾਲਾ ਕਰਦੇ ਨੇ, ਸਮਾਨ ਵੀ ਦਿੰਦੇ ਨੇ, ਕਈ ਵਾਰ ਇਹੋ ਜਿਹੇ ਕਲੱਬ ਹੁੰਦੇ ਨੇ, ਗਹਿਣੇ ਵੀ ਦਿੰਦੇ ਨੇ। ਕੋਈ ਮਦਦ ਬਣਦੀ ਹੈ ਵੈਸੇ ਇਹੋ ਜਿਹੇ ਕਲੱਬਾਂ ਦੀ?
ਦੇਖੋ, ਜੇ ਉਹ ਤਾਂ ਸਤਨਾਮ ਜੀ, ਮੈਂ ਗੱਲ ਦੱਸ ਦਿੰਦਾ, ਜਿਹੜੀ ਸੰਸਥਾ ਸੋਸ਼ਲ ਵੈਲਫੇਅਰ ਦੇ ਅੰਡਰ ਰਜਿਸਟਰਡ ਹੈਗੀ ਹੈ, ਉਹਨਾਂ ਨੂੰ ਸਰਕਾਰ ਵੱਲੋਂ ਗ੍ਰਾਂਟਾਂ ਮਿਲਦੀਆਂ ਹੈਗੀਆਂ। ਜਿਹੜੀ ਸੋਸ਼ਲ ਦੇ ਅੰਡਰ ਨਹੀਂ ਰਜਿਸਟਰਡ ਹੈਗੀ, ਉਹਨੂੰ ਗ੍ਰਾਂਟ ਨਹੀਂ ਮਿਲਦੀ। ਦੂਜੀ ਗੱਲ ਹੈ, ਸਾਡੀਆਂ ਬੱਚੀਆਂ ਜਿਹੜੀਆਂ ਅੱਜ ਵਿਆਹੀਆਂ ਗਈਆਂ ਏ, ਇਹਨਾਂ ਦੇ ਕਾਗਜ਼ ਪੂਰੇ ਕਰਕੇ 51 51 ਹਜ਼ਾਰ ਦੀ ਜਿਹੜੀ ਸ਼ਗਨ ਸਕੀਮ ਹੈ, ਉਹ ਇਹਨਾਂ ਨੂੰ ਜ਼ਰੂਰ ਮਿਲੂਗੀ, ਉਹ ਜ਼ਰੂਰ ਮਿਲੇਗੀ ਇਹਨਾਂ ਨੂੰ।
ਕਹਿਣਾ ਚਾਹੋਗੇ?
ਅੱਜ ਦਾ ਜੋ ਵਿਆਹ ਸਮਾਰੋਹ, 25ਵਾਂ ਸਮਾਰੋਹ ਵਿਆਹ ਪ੍ਰੋਗਰਾਮ ਸੀਗਾ, ਇਸ ਪ੍ਰੋਗਰਾਮ ਨੂੰ ਦੇਖਦੇ ਹੋਏ ਬਾਈ ਜੈਲਦਾਰ ਦੀ ਯਾਦ ਆ ਗਈ, ਜੋ ਉਹਨਾਂ ਦੀ ਸੋਚ ਨੂੰ ਅੱਜ ਸਾਡੇ ਵੱਡੇ ਵੀਰ ਪਰਮਜੀਤ ਸਿੰਘ ਸ਼ੰਮਾ ਜੀ ਨੇ ਜਿਉਂਦਾ ਰੱਖਿਆ। ਤੇ ਅੱਜ ਵੂਮੈਨਸ ਡੇ ਦੇ ਉੱਤੇ ਸਾਡੀਆਂ ਭੈਣਾਂ ਦਾ ਅੱਜ ਵਿਆਹ ਸਮਾਰੋਹ ਕਾਰਜ ਜੋ ਰਚਾਏ ਗਏ, ਇਹਨਾਂ ਨੂੰ ਮੈਂ ਨਵੇਂ ਵਿਆਹੇ ਜੋੜਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ। ਤੇ ਅੱਗੇ ਵਾਸਤੇ ਵੀ ਸਾਡੀਆਂ ਜਿਹੜੀਆਂ ਪਰਮਜੀਤ ਸਿੰਘ ਸ਼ੰਮਾ ਜੀ ਦੀ ਟੀਮ ਵੱਲੋਂ ਇਹ ਸੇਵਾਵਾਂ ਨਿਭਾਈਆਂ ਜਾ ਰਹੀਆਂ, ਅਸੀਂ ਉਹਦੇ ਵਿੱਚ ਮੋਢੇ ਨਾਲ ਮੋਢਾ ਜੋੜ ਕੇ ਹਮੇਸ਼ਾ ਸਾਥ ਦਿੰਦੇ ਰਹਾਂਗੇ।
ਚੰਗਾ ਉਪਰਾਲਾ ਕੀਤਾ ਗਿਆ, ਕੀ ਕਹਿਣਾ?
ਸੂਬੇਦਾਰ ਸਾਹਿਬ, ਉਰੇ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਵਧਾਈ ਦਊਂਗਾ ਮੇਰੇ ਵੱਡੇ ਵੀਰ ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਸ਼ੰਮਾ, ਜਿਨ੍ਹਾਂ ਦੇ ਵੱਡੇ ਉਦਮ ਸਦਕਾ ਭਾਈ ਜੈਤਾ ਜੀ ਵਿਸ਼ਵ ਚੈਰੀਟੇਬਲ ਟਰਸਟ, ਭਾਈ ਨੱਥਾ ਜੀ, ਭਾਈ ਅਬਦੁੱਲਾ ਜੀ ਢਾਡੀ ਸਭਾ ਵੱਲੋਂ ਇਹ ਸਮੂਹਿਕ ਆਨੰਦ ਕਾਰਜ ਰੱਖੇ ਗਏ ਸਨ। ਇਹੋ ਜਿਹੇ ਕਾਰਜ ਇਹ 25 ਸਾਲਾਂ ਤੋਂ ਲਗਾਤਾਰ ਇਹ ਸਮਾਜ ਸੇਵਾ ਦੇ ਕਾਰਜ ਕਰਦੇ ਆ ਰਹੇ ਨੇ। ਮੈਂ ਆਪਣੇ ਵੱਲੋਂ, ਸੰਤ ਗਿਆਨੀ ਮਹਿੰਦਰ ਸਿੰਘ ਜੀ ਖਾਲਸਾ ਭੜੀ ਵਾਲਿਆਂ ਵੱਲੋਂ ਇਹਨਾਂ ਨੂੰ ਇਹਨਾਂ ਕਾਰਜਾਂ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਜੀ। ਅਤੇ ਮੇਰੇ ਵੱਡੇ ਵੀਰ ਗਿਆਨੀ ਮਲਕੀਤ ਸਿੰਘ ਪਪਰਾਲੀ, ਜੋ ਇਸ ਟਾਈਮ ਕੈਨੇਡਾ ਦੀ ਧਰਤੀ ਤੇ ਹਨ, ਉਹਨਾਂ ਦਾ ਵੱਡਾ ਸਹਿਯੋਗ ਇਹਨਾਂ ਕਾਰਜਾਂ ਦੇ ਲਈ ਹੈ। ਇਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਕਿ ਇਹ ਨਿਰੰਤਰ ਲਗਾਤਾਰ ਹਰੇਕ ਸਾਲ ਦੀ ਤਰ੍ਹਾਂ ਇਹ ਕਾਰਜ ਅੱਗੋਂ ਵਾਸਤੇ ਵੀ ਕਰਦੇ ਰਹਿਣਗੇ।